ਦੇਖੋ ਇਹ ਫਿਲਮ ਨੇ ਤੁਹਾਡੇ ਸਹਿਯੋਗ ਨਾਲ ਚੱਲਣਾ ਹੈ। ਔਰ ਇਹ ਸਾਰੀਆਂ ਕੈਲਕੂਲੇਸ਼ਨਾਂ ਕੰਪਨੀ ਨੂੰ ਮਤਲਬ ਪਤਾ ਲੱਗਣ ਦਾ ਜ਼ਿਆਦਾ ਵਹਿਤਰਾ ਹੈ। ਅਸੀਂ ਤਾਂ ਹੁਣ ਮਿੱਤਰਚਾਰੇ ਚ ਤੁਰੇ ਫਿਰਦੇ ਆ। ਕਿ ਉਹਨਾਂ ਦਾ ਹੀ ਕੰਮ ਹੈ ਬਿਜ਼ਨਸ ਕੈਲਕੂਲੇਟ ਉਹਨਾਂ ਨੇ ਕਰਨਾ ਹੈ। ਮੈਂ ਨਿੱਜੀ ਤੌਰ ਤੇ ਇਸ ਤਰ੍ਹਾਂ ਮਤਲਬ ਕੋਈ ਬਹੁਤੀ ਪੁੱਛਦਾ ਗਿਚਪਿਚੀ ਕਰਦਾ। ਮੈਨੂੰ ਲੱਗਦਾ ਇਹ ਉਹਨਾਂ ਦਾ ਕੰਮ ਹੈ ਵਪਾਰ ਉਹਨਾਂ ਦਾ। ਕਿਉਂਕਿ ਅਸੀਂ ਉਹਨਾਂ ਲਈ ਇੱਕ ਫਿਲਮ ਇਕੱਠੇ ਹੋ ਕੇ ਬਣਾਤੀ। ਹੁਣ ਅੱਗੇ ਉਹ ਜਾਣਨ ਵਪਾਰ ਕੀ ਹੈ। ਔਰ ਜੇ ਜੇ ਮੇਰੀ ਮੰਨਣਗੇ ਤਾਂ ਮੈਂ ਤਾਂ ਉਹਨਾਂ ਨੂੰ ਇਹੀ ਰਾਏ ਦਵਾਂਗਾ ਕਿ ਜਿੰਨੀ ਵੀ ਫਿਲਮ ਕਮਾਈ ਕਰਦੀ ਹੈ ਉਹ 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 ਓਪਨ ਹੀ ਦੱਸਣਾ ਕਿਉਂਕਿ ਆਮ ਤੌਰ ਤੇ ਪ੍ਰੈਸ 'ਚ ਜਾਂ ਇੰਟਰਨੈਟ ਤੇ ਫੇਸਬੁੱਕ ਤੇ ਇੱਕ ਬਹੁਤ ਬੜੀ ਗੱਪ ਚੱਲਦੀ ਹੈ ਵੀ 50 ਕਰੋੜ ਕਮਾ ਗਈ 100 ਕਮਾ ਗਈ ਇਹ ਪਹਿਲਾਂ ਬੰਬੇ ਦਾ ਇੱਕ ਕਲੱਬ ਹੈ ਆ ਬੈਂਡਰਾ ਟੂ ਕੋਰਲਾ ਉਹਨੂੰ ਕਹਿੰਦੇ ਆ ਉਹਦੇ 'ਚ ਪੁਰਾਣੇ ਸਾਰੇ ਜਿਹੜੇ ਬੰਦੇ ਉਹਦੇ ਸ਼ਾਮਲ ਹਨ ਉਹ ਪਹਿਲੇ ਦਿਨ ਫਿਲਮ ਲੱਗਦੀ ਅਗਲੇ ਦਿਨ ਸਕਸੈਸ ਪਾਰਟੀ ਕਰਕੇ ਲਾ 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 ਕਰਾ ਦਿੰਦੇ ਆ ਔਰ ਬਹੁਤ ਕੰਪਨੀਆਂ ਆਪ ਹੀ ਟਿਕਟਾਂ ਚੱਕ ਲੈਣੀਆਂ ਕਹਿ ਦਿੰਦੇ ਨੇ ਸੋਲਡ ਆਊਟ ਹੋ ਗਿਆ। ਤੋਂ ਮੈਂ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਕੋਈ ਇਸ ਤਰ੍ਹਾਂ ਦਾ ਡਰਾਮਾ ਨਾ ਕਰਨਾ। ਜੋ ਹਕੀਕਤ ਆ ਪਬਲਿਕ ਨੂੰ ਦੱਸੋ ਔਰ ਮਾਰਾਇ ਕਰੇ ਬਹੁਤ ਹੀ ਚੱਲੇ ਔਰ ਦਸਮਾ ਦਸਾਂ ਤੋਂ ਫਿਰ ਉਹ ਗਰੀਬਾਂ ਲਈ ਦੇਣ। ਨਹੀਂ ਦੇਣਗੇ ਫਿਰ ਅਸੀਂ ਅਗਲੀ ਫਿਲਮ ਰੋਕ ਲਾਂਗੇ। ਦੇਖੋ ਇਹ ਫਿਲਮ ਨੇ ਤੁਹਾਡੇ ਸਹਿਯੋਗ ਨਾਲ ਚੱਲਣਾ ਹੈ ਔਰ ਇਹ ਸਾਰੀਆਂ ਕੈਲਕੂਲੇਸ਼ਨਾਂ ਕੰਪਨੀ ਨੂੰ ਮਤਲਬ ਪਤਾ ਲੱਗਣ ਦਾ ਜਿਆਦਾ ਬਿਹਤਰ ਹੈ। ਅਸੀਂ ਤਾਂ ਹੁਣ ਮਿੱਤਰਚਾਰੇ ਚ ਤੁਰੇ ਫਿਰਦੇ ਆ। ਕਿ ਉਹਨਾਂ ਦਾ ਕੰਮ ਹੈ ਬਿਜ਼ਨਸ ਕੈਲਕੂਲੇਟ ਉਹਨਾਂ ਨੇ ਕਰਨਾ ਹੈ ਮੈਂ ਨਿੱਜੀ ਤੌਰ ਤੇ ਇਸ ਤਰ੍ਹਾਂ ਮਤਲਬ ਕੋਈ ਬਹੁਤੀ ਪੁੱਛਦਾ ਗਿਚਪਿਚੀ ਕਰਦਾ ਮੈਨੂੰ ਲੱਗਦਾ ਇਹ ਉਹਨਾਂ ਦਾ ਕੰਮ ਹੈ ਵਪਾਰ ਉਹਨਾਂ ਦਾ ਕਿਉਂਕਿ ਅਸੀਂ ਉਹਨਾਂ ਲਈ ਇੱਕ ਫਿਲਮ ਇਕੱਠੇ ਹੋ ਕੇ ਬਣਾਤੀ ਹੁਣ ਅੱਗੇ ਉਹ ਜਾਣਨ ਵਪਾਰ ਕੀ ਹੈ ਔਰ ਜੇ ਜੇ ਮੇਰੀ ਮੰਨਣਗੇ ਤਾਂ ਮੈਂ ਤਾਂ ਉਹਨਾਂ ਨੂੰ ਇਹੀ ਰਾਏ ਦਵਾਂਗਾ ਕਿ ਜਿੰਨੀ ਵੀ ਫਿਲਮ ਕਮਾਈ ਕਰਦੀ ਹੈ ਉਹ ਉਹ ਓਪਰ ਹੀ ਦੱਸਣ ਕਿਉਂਕਿ ਆਮ ਤੌਰ ਤੇ ਪ੍ਰੈਸਚ ਜਾਂ ਇੰਟਰਨੈਟ ਤੇ ਫੇਸਬੁੱਕ ਤੇ ਇੱਕ ਬਹੁਤ ਬੜੀ ਗੱਪ ਚੱਲਦੀ ਹੈ ਵੀ 50 ਕਰੋੜ ਕਮਾ ਗਈ 100 ਕਮਾ ਗਈ ਇਹ ਪਹਿਲਾ ਬੰਬੇ ਦਾ ਇੱਕ ਕਲੱਬ ਹੈ ਆ ਬੈਂਡਰਾ ਟੂ ਕੋਰਲਾ ਉਹਨੂੰ ਕਹਿੰਦੇ ਆ ਉਹਦੇ ਚ ਪੁਰਾਣੇ ਸਾਰੇ ਜਿਹੜੇ ਬੰਦੇ ਉਹਦੇ ਸ਼ਾਮਲ ਆ ਉਹ ਪਹਿਲੇ ਦਿਨ ਫਿਲਮ ਲੱਗਦੀ ਅਗਲੇ ਦਿਨ ਸਕਸੈਸ ਪਾਰਟੀ ਕਰਕੇ ਲਾ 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 ਕਰਾ ਦਿੰਦੇ ਆ ਔਰ ਬਹੁਤ ਕੰਪਨੀਆਂ ਆਪ ਹੀ ਟਿਕਟਾਂ ਚੱਕ ਲੈਣੀਆਂ ਕਹਿੰਦੇ ਨੇ ਸੋਲਡ ਆਊਟ ਹੋ ਗਿਆ ਮੈਂ ਇਹਨਾਂ ਨੂੰ ਬੇਨਤੀ ਕੀਤੀ ਸੀ ਕਿ ਕੋਈ ਇਸ ਤਰ੍ਹਾਂ ਦਾ ਡਰਾਮਾ ਨਾ ਕਰਨਾ ਜੋ ਹਕੀਕਤ ਆ ਪਬਲਿਕ ਨੂੰ ਦੱਸੋ ਔਰ ਮਾਰਾ ਕਰੇ ਬਹੁਤ ਹੀ ਚੱਲੇ ਔਰ ਦਸਵਾਂ ਦਸਵਾਂ ਤੋਂ ਫਿਰ ਉਹ ਗਰੀਬਾਂ ਲਈ ਦੇਣ ਨਹੀਂ ਦੇਣਗੇ ਫਿਰ ਅਸੀਂ ਅਗਲੀ ਫਿਲਮ ਰੋਕ ਲਾਂਗੇ ਦੇਖੋ ਇਹ ਫਿਲਮ ਨੇ ਤੁਹਾਡੇ ਸਹਿਯੋਗ ਨਾਲ ਚੱਲਣਾ ਹੈ ਔਰ ਇਹ ਸਾਰੀਆਂ ਕੈਲਕੂਲੇਸ਼ਨਾਂ ਕੰਪਨੀ ਨੂੰ ਮਤਲਬ ਪਤਾ ਲੱਗਣ ਦਾ ਜ਼ਿਆਦਾ ਬਿਹਤਰ ਹੈ ਅਸੀਂ ਤਾਂ ਹੁਣ ਮਿੱਤਰਚਾਰੇ ਚ ਤੁਰੇ ਫਿਰਦੇ ਆ ਕਿ ਉਹਨਾਂ ਦਾ ਕੰਮ ਹੈ bizness calculate ਉਹਨਾਂ ਨੇ ਕਰਨਾ ਹੈ ਮੈਂ ਨਿੱਜੀ ਤੌਰ ਤੇ ਇਸ ਤਰ੍ਹਾਂ ਮਤਲਬ ਕੋਈ ਬਹੁਤੀ ਪੁੱਛਦਾ ਗਿਚਪਿਚੀ ਕਰਦਾ ਮੈਨੂੰ ਲੱਗਦਾ ਇਹ ਉਹਨਾਂ ਦਾ ਕੰਮ ਹੈ ਵਪਾਰ ਉਹਨਾਂ ਦਾ ਕਿਉਂਕਿ ਅਸੀਂ ਉਹਨਾਂ ਲਈ ਇੱਕ ਫਿਲਮ ਇਕੱਠੇ ਹੋ ਕੇ ਬਣਾਤੀ ਹੁਣ ਅੱਗੇ ਉਹ ਜਾਣਨ ਵਪਾਰ ਕੀ ਹੈ ਔਰ ਜੇ ਜੇ ਮੇਰੀ ਮੰਨਣਗੇ ਤਾਂ ਮੈਂ ਤਾਂ ਉਹਨਾਂ ਨੂੰ ਇਹੀ ਰਾਏ ਦਵਾਂਗਾ ਕਿ ਜਿੰਨੀ ਵੀ ਫਿਲਮ ਕਮਾਈ ਕਰਦੀ ਹੈ ਉਹ ਉਹ ਓਪਰ ਹੀ ਦੱਸਣ ਕਿਉਂਕਿ ਆਮ ਤੌਰ ਤੇ ਪ੍ਰੈਸਚ ਜਾਂ ਇੰਟਰਨੈਟ ਤੇ ਫੇਸਬੁੱਕ ਤੇ ਇੱਕ ਬਹੁਤ ਬੜੀ ਗੱਪ ਚੱਲਦੀ ਹੈ ਵੀ 50 ਕਰੋੜ ਕਮਾ ਗਈ 100 ਕਮਾ ਗਈ ਇਹ ਪਹਿਲਾ ਬੰਬੇ ਦਾ ਇੱਕ ਕਲੱਬ ਹੈ ਆ ਬੈਂਡਰਾ ਟੂ ਕੋਰਲਾ ਉਹਨੂੰ ਕਹਿੰਦੇ ਆ ਉਹਦੇ ਚ ਪੁਰਾਣੇ ਸਾਰੇ ਜਿਹੜੇ ਬੰਦੇ ਉਹਦੇ ਸ਼ਾਮਲ ਆ ਉਹ ਪਹਿਲੇ ਦਿਨ ਫਿਲਮ ਲੱਗਦੀ ਅਗਲੇ ਦਿਨ ਸਕਸੈਸ ਪਾਰਟੀ ਕਰਕੇ ਲਾ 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 ਕਰਾ ਦਿੰਦੇ ਆ ਔਰ ਬਹੁਤ ਕੰਪਨੀਆਂ ਆਪ ਹੀ ਟਿਕਟਾਂ ਚੱਕ ਲੈਣੀਆਂ ਕਹਿੰਦੇ ਨੇ ਸੋਲਡ ਆਊਟ ਹੋ ਗਿਆ ਤੋ ਮੈਂ ਇਹਨਾਂ ਨੂੰ ਬੇਨਤੀ ਕੀਤੀ ਸੀ ਕਿ ਕੋਈ ਇਸ ਤਰ੍ਹਾਂ ਦਾ ਡਰਾਮਾ ਨੀ ਕਰਨਾ ਜੋ ਹਕੀਕਤ ਆ ਪਬਲਿਕ ਨੂੰ ਦੱਸੋ ਔਰ ਮਾਰਾਇ ਕਰੇ ਬਹੁਤ ਹੀ ਚੱਲੇ ਔਰ ਦਸਮਾ ਦਸਾਂ ਤੋਂ ਫਿਰ ਉਹ ਗਰੀਬਾਂ ਲਈ ਦੇਣ ਨਹੀਂ ਦੇਣਗੇ ਫਿਰ ਅਸੀਂ ਅਗਲੀ ਫਿਲਮ ਰੋਕਾਂਗੇ